ਮੈਂ ਸੁਰਜੀਤ ਸਿੰਘ ਬਲਾਕ ਕਸਤੇ ਪੰਚਾਇਤ ਅਫਸਰ ਕਲਾਨੌਰ ਮਾਨਯੋਗ ਵਿੱਤੀ ਕਮਿਸ਼ਨਰ ਮੋਹਾਲੀ ਜੀ ਦੇ ਹੁਕਮ ਅਨੁਸਾਰ ਅੱਜ ਮੈਂ ਆਪਣੀ ਪੋਸਟ ਦਾ ਅਹੁਦਾ ਅਹੁਦੇ ਤੇ ਬਿਰਾਜਮਾਨ ਹੋਏ ਆ ਤੇ ਮੈਂ ਪਹਿਲਾਂ ਵੀ ਲਗਭਗ ਐਜੇ ਵੀਡੀਓ ਲਗਭਗ 15 ਸਾਲ ਸਰਵਸਥੇ ਕੀਤੀ ਸੀ ਮੈਨੂੰ ਹਲਕੇ ਦੀਆਂ ਸਾਰੀਆਂ ਸਮੱਸਿਆ ਪਿੰਡਾਂ ਨੂੰ ਜਾਣੂ ਆ ਤੇ ਮੈਂ ਪਹਿਲਾਂ ਵੀ ਡਿਊਟੀ ਤਨਦੇਈ ਨਾਲ ਨਿਭਾਈ ਸੀ ਤੇ ਹੁਣ ਵੀ ਮੈਂ ਆਪਣੀ ਡਿਊਟੀ ਜਰੀਆ ਤਨਦੇਈ ਨਾਲ ਨਿਭਾਵਾਂਗਾ ਤੇ ਕਿਸੇ ਕਿਸਮ ਦੀ ਵੀ ਕਿਸੇ ਨੂੰ ਨਿਰਾਸ਼ਾ ਨਹੀਂ ਹੋਊਗੀ ਬੇਦਵ ਭਾਵ ਕੰਮ ਕੀਤੇ ਜਾਣਗੇ ਤੇ ਜੋ ਵੀ ਸਰਕਾਰ ਵੱਲੋਂ ਸਕੀਮਾਂ ਆਉਣਗੀਆਂ ਉਹ ਪਿੰਡ ਦੇ ਸਰਪੰਚਾਂ ਨਾਲ ਤਾਲਮੇਲ ਕਰਕੇ ਲੋਕਾਂ ਤੱਕ ਹਰ ਹੀਲੇ ਵਸੀਲੇ ਪਹੁੰਚਦੀਆਂ ਕੀਤੀਆਂ ਜਾਣਗੀਆਂ ਤੇ ਕਿਸੇ ਕਿਸਮ ਦੀ ਵੀ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਊਗੀ ਇਹ ਮੇਰੀ ਬੇਨਤੀ ਹੈ ਮੈਂ ਪਿੰਡ ਦੇ ਸਰਪੰਚਾਂ ਤੇ ਮੋਤਬਰਾਂ ਨੂੰ ਬੇਨਤੀ ਕਰਦਾ ਵਾਂ ਕਿ ਕੋਈ ਵੀ ਪਿੰਡ ਦਾ ਕੰਮ ਹੈ ਜਿਹੜਾ ਹੋਣ ਵਾਲਾ ਵਾ ਉਹ ਤੁਸੀਂ ਬੇਚੇਜ ਕੇ ਮੇਰੇ ਕੋਲ ਆਓ ਮੈਂ ਹਰ ਹੀਲੇ ਵਸੀਲੇ ਉਹਨੂੰ ਆਪਾਂ ਕੰਮ ਨੂੰ ਕਰਾਂਗੇ ਕਿਸੇ ਵੀ ਕਿਸਮ ਦੀ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਊਗੀ ਤੇ ਉਹ ਮੇਰੇ ਕੋਲ ਦਫ਼ਤਰ ਆਣ ਕੇ ਆਪਣਾ ਕੰਮ ਕਰਵਾਓ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਨੇ ਉਹ ਚਲਾਈਆਂ ਜਾ ਰਹੀਆਂ ਨੇ ਅਸੀਂ ਪਿੰਡ ਦੇ ਮੋਤਬਰ ਸਰਪੰਚਾਂ ਨਾਲ ਮਿਲ ਕੇ ਉਹਨਾਂ ਨੂੰ ਹਰ ਹੀਲੇ ਵਸੀਲੇ ਪਿੰਡ ਪੰਚਾਇਤਾਂ ਤੱਕ ਹਰ ਵਿਅਕਤੀ ਤੱਕ ਪਹੁੰਚਦਿਆਂ ਕਰਾਂਗੇ